ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਮਿਲਕ ਪਲਾਂਟ ਬਠਿੰਡਾ ਵਿਖੇ ਸਮੂਹ ਜਥੇਬੰਦੀਆਂ ਦੇ ਵੱਲੋਂ ਪਲਾਂਟ ਗੇਟ ਰੈਲੀ ਕੀਤੀ ਗਈ। ਦਰਅਸਲ ਆਰਸੀਐਸ ਪੰਜਾਬ ਦੇ ਵੱਲੋਂ ਮਿਲਕਫੈਡ ਕਰਮਚਾਰੀ ਸੇਵਾ ਨਿਯਮ 2023 ਦੀ ਪ੍ਰਵਾਨਗੀ ਦੇਣ ਤੋਂ ਕੀਤੀ ਜਾ ਰਹੀ ਟਾਲ ਮਟੋਲ ਦੇ ਰੋਸ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਤੇ ਮਿਲਕ ਪਲਾਂਟ ਮੋਹਾਲੀ ਵਿਖੇ ਇਸ ਧਰਨੇ ਦਾ ਫੈਸਲਾ ਲਿਆ ਗਿਆ ਸੀ। ਦੱਸ ਦਈਏ ਕਿ ਪ੍ਰਧਾਨ ਜਸਵੀਰ ਸਿੰਘ ਨੇ ਦੱਸਿਆ ਕਿ ਮਿਲਕਫੈਡ ਦੇ ਮਾਨਯੋਗ ਚੇਅਰਮੈਨ ਸਾਹਿਬ ਤੇ ਬੋਰਡ ਆਫ ਡਾਇਰੈਕਟਰਸ ਦੇ ਵੱਲੋਂ ਕਰਮਚਾਰੀ ਸੇਵਾ ਨਿਯਮ 2023 ਪਾਸ ਕੀਤੇ ਗਏ ਸਨ, ਜਿਸ ਉਪਰੰਤ ਇਹਨਾਂ ਨਿਯਮਾਂ ਨੂੰ ਪ੍ਰਵਾਨਗੀ ਦੇ ਲਈ ਆਰਸੀਐਸ ਪੰਜਾਬ ਦੇ ਕੋਲ ਭੇਜਿਆ ਗਿਆ ਸੀ, ਪਰ ਆਰਸੀਐਸ ਪੰਜਾਬ ਦੇ ਵੱਲੋਂ ਇਹਨਾਂ ਨਿਯਮਾਂ ਦੀ ਪ੍ਰਵਾਨਗੀ ਦੇਣ ਤੋਂ ਹੁਣ ਟਾਲ ਮਟੋਲ ਕੀਤਾ ਜਾ ਰਿਹਾ ਹੈ। ਇਸ ਸੰਬੰਧੀ ਸਮੂਹ ਜਥੇਬੰਦੀਆਂ ਦੇ ਆਗੂਆਂ ਨੇ ਜਿੱਥੇ ਆਰਸੀਐਸ ਦੇ ਵੱਲੋਂ ਇਹਨਾਂ ਨਿਯਮਾਂ ਦੀ ਪ੍ਰਵਾਨਗੀ ਦੇਣ ਤੋਂ ਟਾਲ ਮਟੋਲ ਕਰਨ ਦੇ ਰੋਸ ਦੇ ਵਜੋਂ ਮਿਲਕ ਪਲਾਂਟ ਮੋਹਾਲੀ ਵਿਖੇ ਧਰਨਾ ਪ੍ਰਦਰਸ਼ਨ ਕੀਤਾ ਜਾਣਾ ਸੀ ਤੇ ਇਸੇ ਦੌਰਾਨ ਮੈਨੇਜਮੈਂਟ ਨੇ ਲਿਖਤੀ ਭਰੋਸਾ ਦਿੱਤਾ ਹੈ। ਇਸ ਲਈ ਜਥੇਬੰਦੀਆਂ ਦੇ ਵੱਲੋਂ ਫੈਸਲਾ ਕਰਕੇ ਧਰਨਾ ਮੁਲਤਵੀ ਕਰਕੇ ਪੂਰੇ ਪੰਜਾਬ ਦੇ ਵਿੱਚ ਗੇਟ ਰੈਲੀਆਂ ਦੇ ਵਿੱਚ ਪ੍ਰਦਰਸ਼ਨ ਕੀਤੇ ਜਾ ਰਹੇ ਨੇ ਤੇ ਚੇਤਾਵਨੀ ਦਿੱਤੀ ਗਈ ਹੈ ਕਿ ਇਹਨਾਂ ਨਿਯਮਾਂ ਨੂੰ ਜਲਦ ਤੋਂ ਜਲਦ ਪਾਸ ਕਰਵਾ ਕੇ ਮਸਲੇ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਵੇਰਕਾ ਦੀਆਂ ਸਮੂਹ ਜਥੇਬੰਦੀਆਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ 5 ਅਗਸਤ 2024 ਤੋਂ ਮਿਲਕ ਪਲਾਂਟ ਮੋਹਾਲੀ ਵਿਖੇ ਧਰਨਾ ਲਗਾਇਆ ਜਾਵੇਗਾ। ਇਸ ਦੌਰਾਨ ਨਿਰਮਲ ਸਿੰਘ, ਯਾਦਵਿੰਦਰ ਸਿੰਘ, ਸੰਤਨ ਸਿੰਘ ਤੇ ਅਮਨਦੀਪ ਸਿੰਘ, ਬਲਜਿੰਦਰ ਸਿੰਘ, ਰਾਜਕੁਮਾਰ, ਕਾਜਲਦੀਪ ਸਿੰਘ, ਸੁਖਦੇਵ ਸਿੰਘ, ਰਾਜਾ ਸਿੰਘ ਤੇ ਸ਼ਮਿੰਦਰ ਸਿੰਘ ਹਾਜ਼ਰ ਸਨ।
ਮੇਰਾ ਨਾਮ ਨਿਰਮਲ ਸਿੰਘ ਹੈ ਜੀ। ਅਸੀਂ ਵੇਰਕਾ ਬਠਿੰਡਾ ਪਲਾਂਟ ਦੇ ਵਿੱਚ ਖੜੇ ਹੋਏ ਹਾਂ ਤੇ ਜਿਹੜਾ ਇਹ ਪਿੱਛੇ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਸੀਟੀਸੀ ਦੇ ਖਿਲਾਫ। ਸੀਟੀਸੀ ਜਿਹੜੇ ਕਾਨੂੰਨ ਲੱਗ ਗਏ ਨੇ 2018 ਦੇ ਵਿੱਚ ਮਿਲਕ ਫੈਡ ਦੇ ਵਿੱਚ। ਸੀਟੀਸੀ ਦੀ ਫੁੱਲ ਫਾਰਮ ਹੁੰਦੀ ਹੈ ਕਾਸਟ ਟੂ ਕੰਪਨੀ, ਕਿ ਪੰਜਾਬ ਸਰਕਾਰ ਦਾ ਜਿਹੜਾ ਇਹ ਕੋਆਪਰੇਟਿਵ ਡਿਪਾਰਟਮੈਂਟ ਸੀਗਾ, ਜਿਹੜੀਆਂ ਤਨਖਾਹਾਂ ਪਹਿਲਾਂ ਮਿਲਦੀਆਂ ਸੀਗੀਆਂ ਉਹ ਪੰਜਾਬ ਸਰਕਾਰ ਦੀ ਤਰਜ਼ ਤੇ ਮਿਲਦੀਆਂ ਸੀ, ਪਰ ਜਿਹੜੀਆਂ ਕਾਸਟ ਟੂ ਕੰਪਨੀ ਆਉਣ ਤੋਂ ਬਾਅਦ ਸਾਨੂੰ ਉੱਕਾ ਪੁੱਕਾ ਜਿਹੜਾ ਹੈਗਾ ਸੈਲਰੀ ਪੈਕੇਜ ਦਿੱਤਾ ਗਿਆ। ਉਹਦੇ ਵਿੱਚ ਕੀ ਹੈ ਕਿ ਜਿਹੜੇ ਸਰਕਾਰ ਦੇ ਦੂਸਰੇ ਅਲਾਉਂਸ ਨੇ ਉਹ ਸਾਨੂੰ ਪ੍ਰੋਪਰ ਨਹੀਂ ਮਿਲਣੇ ਤੇ ਜਿਹੜੀਆਂ ਸਾਡੀਆਂ ਪ੍ਰਮੋਸ਼ਨਾਂ ਅੱਗੇ ਉਹ ਵੀ ਖਤਮ ਕਰ ਦਿੱਤੀਆਂ ਗਈਆਂ। ਇਹ ਬਿਲਕੁਲ ਨਿੱਜੀਕਰਨ ਵੱਲ ਜਿਹੜਾ ਡਿਪਾਰਟਮੈਂਟ ਵੱਧਦਾ ਜਾ ਰਿਹਾ ਹੈ। ਸੀਟੀਸੀ ਲਾਗੂ ਕਰਨ ਦਾ ਇਹ ਮਤਲਬ ਹੈਗਾ ਕਿ ਡਿਪਾਰਟਮੈਂਟ ਨੂੰ ਨਿੱਜੀਕਰਨ ਵੱਲ ਧੱਕਣਾ ਹੈਗਾ, ਜਿਹਦੇ ਨਾਲ ਡਿਪਾਰਟਮੈਂਟ ਬਿਲਕੁਲ ਬਿਲਕੁਲ ਪ੍ਰਾਈਵੇਟ ਹੋ ਜਾਊਗਾ। ਜਿਹੜਾ ਕੋਆਪਰੇਟਿਵ ਡਿਪਾਰਟਮੈਂਟ ਹੈ, ਜਿਹੜੀ ਸਹਿਕਾਰਤਾ ਜਿਹੜੀ ਮੂਵਮੈਂਟ ਹੈ, ਉਹ ਬਿਲਕੁਲ ਖਤਮ ਹੋ ਜਾਊਗੀ, ਕਿਉਂਕਿ ਜਿਹੜਾ ਇਹ ਡਿਪਾਰਟਮੈਂਟ ਹੈ ਇਹ ਕਿਸਾਨਾਂ ਦਾ ਡਿਪਾਰਟਮੈਂਟ ਹੈਗਾ, ਕਿਸਾਨੀ ਨਾਲ ਜੁੜਿਆ ਹੋਇਆ ਡਿਪਾਰਟਮੈਂਟ ਹੈ। ਜੇ ਕਿਤੇ ਪ੍ਰਾਈਵੇਟ ਹੋ ਗਿਆ ਤਾਂ ਪਿੰਡਾਂ ਦੇ ਵਿੱਚੋਂ ਦੁੱਧ ਨਹੀਂ ਚੱਕਿਆ ਜਾਣਾ। ਜੇ ਹੁਣ ਪ੍ਰਾਈਵੇਟ ਕੰਪਨੀਆਂ ਫੀਲਡ ਦੇ ਵਿੱਚ ਹੈਗੀਆਂ ਨੇ, ਭਾਵੇਂ ਕਿ ਅੱਜ ਉਹ ਵੱਧ ਪੈਸਾ ਦੇ ਰਹੀਆਂ ਨੇ, ਤੇ ਲੇਕਿਨ ਜੇ ਇਹ ਆਪਣਾ ਸਹਿਕਾਰਤਾ ਜਿਹੜਾ ਡਿਪਾਰਟਮੈਂਟ ਪ੍ਰਾਈਵੇਟ ਹੋ ਗਿਆ ਤਾਂ ਬਿਲਕੁਲ ਕਿਸਾਨਾਂ ਨੂੰ ਵੀ ਰੇਟ ਨਹੀਂ ਮਿਲਣਾ ਤੇ ਜਿਹੜੇ ਦੁੱਧ ਲੈਂਦੇ ਨੇ ਉਹਨਾਂ ਨੂੰ ਵੀ ਜਿਹੜਾ ਦੁੱਧ ਹੈਗਾ ਉਹ ਮਹਿੰਗਾ ਮਿਲੇਗਾ। ਸੀਟੀਸੀ ਜਿਹੜਾ ਕਾਨੂੰਨ ਹੈ ਉਹ ਰੱਦ ਹੋਣਾ ਚਾਹੀਦਾ, ਸਾਡੀ ਇਹੀ ਮੰਗ।
ਇਹ ਸੀਟੀਸੀ ਜਿਹੜਾ ਕੇਂਦਰ ਵੱਲੋਂ ਲਾਗੂ ਕੀਤਾ ਗਿਆ ਕਿ ਪੰਜਾਬ ਸਰਕਾਰ ਵੱਲੋਂ?
ਇਹ ਸਾਡੇ ਮਿਲਕ ਫੈਡ ਡਿਪਾਰਟਮੈਂਟ ਵਿੱਚ ਕੀਤਾ ਗਿਆ ਹੈ, ਕਿਉਂਕਿ ਹੋਰ ਡਿਪਾਰਟਮੈਂਟ ਵੀ ਨੇ, ਜਿਵੇਂ ਮਾਰਕਫੈਡ ਹੈ, ਸ਼ੂਗਰ ਫੈਡ ਹੈ, ਸੁਣਿਆ ਜਾਂਦਾ ਕਿ ਉਹਨਾਂ ਦੇ ਵਿੱਚ ਵੀ ਇਹ ਕੋਸ਼ਿਸ਼ ਕੀਤੀ ਗਈ ਸੀ ਕਿ ਉਹਨਾਂ ਦੇ ਵਿੱਚ ਵੀ ਸੀਟੀਸੀ ਲਾਗੂ ਕਰ ਦਿੱਤਾ ਜਾਵੇ, ਪਰ ਉਹਨਾਂ ਡਿਪਾਰਟਮੈਂਟਾਂ ਦੇ ਵਿੱਚ ਇਹ ਲਾਗੂ ਨਹੀਂ ਹੋਇਆ, ਸਿਰਫ ਇਹ ਮਿਲਕ ਫੈਡ ਦੇ ਵਿੱਚ ਜਿਹੜਾ ਹੈਗਾ ਇਹ ਲਾਗੂ ਹੋ ਗਿਆ।
ਕੀ ਕਰ ਰਹੇ ਹੋ?
ਹੁਣ ਸਾਡਾ ਜਿਹੜਾ ਅਸੀਂ 2018 ਤੋਂ ਲੜ ਰਹੇ ਹਾਂ ਕਿ ਸੀਟੀਸੀ ਕਾਨੂੰਨ ਰੱਦ ਕੀਤੇ ਜਾਣ। ਅਸੀਂ 24/7 ਦਾ ਜਿਹੜਾ ਧਰਨਾ ਉਲੀਕਿਆ ਸੀਗਾ ਮੋਹਾਲੀ ਪਲਾਂਟ ਵਿਖੇ ਅਣਮਿੱਥੇ ਸਮੇਂ ਲਈ, ਪਰ ਮੈਨੇਜਮੈਂਟ ਨੇ ਸਾਡੇ ਤੋਂ 7 ਦਿਨ ਦਾ ਸਮਾਂ ਮੰਗਿਆ ਹੈ। ਅਗਰ 7 ਦਿਨਾਂ ਦੇ ਵਿੱਚ ਉਹ ਨਹੀਂ ਕੁਝ ਕਰਦੇ ਸੀਟੀਸੀ ਰੱਦ ਕਾਨੂੰਨ ਕਰਾਉਣ ਨੂੰ, ਤਾਂ ਅਸੀਂ 5 ਤਰੀਕ ਨੂੰ ਦੁਬਾਰਾ ਫਿਰ ਮੋਹਾਲੀ ਪਲਾਂਟ ਵਿਖੇ ਜਿਹੜਾ ਧਰਨਾ ਲਾਵਾਂਗੇ ਤੇ ਅੱਜ ਅਸੀਂ ਉਸ ਦੇ ਖਿਲਾਫ 2 ਘੰਟਿਆਂ ਦਾ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ।
ਆਮ ਆਦਮੀ ਪਾਰਟੀ ਵੱਲੋਂ ਤਾਂ ਕਿਹਾ ਗਿਆ ਸੀਗਾ ਵੀ ਜਿਹੜੇ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇਗਾ, ਪਰ ਇਹ ਤੁਸੀਂ ਕਿਹਾ ਵੀ ਨਿੱਜੀਕਰਨ ਵੱਲ ਵਧ ਰਿਹਾ।
ਬਿਲਕੁਲ ਜੀ, ਅਸੀਂ ਸਰਕਾਰ ਨੂੰ ਵੀ ਗੁਜ਼ਾਰਿਸ਼ ਇਹ ਕਰਦੇ ਹਾਂ ਕਿ ਕਿਰਪਾ ਕਰਕੇ ਸਾਡੇ ਇਸ ਜਿਹੜੇ ਮਹਿਕਮੇ ਵੱਲ ਧਿਆਨ ਦਿੱਤਾ ਜਾਵੇ ਤੇ ਜਿਹੜੀਆਂ ਸਾਡੀਆਂ ਜਿਹੜੇ ਰੂਲ ਲੱਗ ਰਹੇ ਨੇ, ਕਿਰਪਾ ਕਰਕੇ ਉਹਨਾਂ ਨੂੰ ਵਾਚਿਆ ਜਾਵੇ, ਤਾਂ ਜੋ ਜਿਹੜਾ ਆਪਾਂ ਡਿਪਾਰਟਮੈਂਟ ਨਿੱਜੀਕਰਨ ਵੱਲ ਵਧ ਰਿਹਾ ਉਹ ਨਾ ਵਧੇ ਤੇ ਪੰਜਾਬ ਦੇ ਜਿਹੜੇ ਲੋਕ ਨੇ, ਕਿਸਾਨ ਨੇ, ਉਹਨਾਂ ਨੂੰ ਸਹੀ ਦੁੱਧ ਦਾ ਰੇਟ ਮਿਲੇ ਤੇ ਜਿਹੜੇ ਸ਼ਹਿਰਾਂ ਦੇ ਵਿੱਚ ਲੋਕ ਬੈਠੇ ਨੇ ਉਹਨਾਂ ਨੂੰ ਦੁੱਧ ਜਿਹੜਾ ਸਹੀ ਰੇਟ ਤੇ ਮਿਲੇ।